ਤੇ ਆਪਾਂ ਕਰ ਲਈਏ ਕਹਾਣੀ ਸ਼ੁਰੂ ਹੋ ਰਹੇ ਤੋਂ।
ਹਾਂ, ਕਰ ਲਓ ਕਰ ਲਓ।
ਇਹਦੀ ਦੇ ਡਿਟੇਲ ਯਾਰ ਪਹਿਲਾਂ ਤਾਂ।
ਇਹ ਢਿੱਲੋਂ ਜਿੰਨਾ ਕੁ ਹੈਗਾ ਸਾਰਾ ਓਰੀਜਨਲ ਹੈ।
ਹੂੰ ਅੱਛਾ।
ਦੋ ਹਜ਼ਾਰ ਤੇ ਅਠਾਰਾਂ ਮਾਡਲ ਹੈ।
ਹੂੰ ਅੱਛਾ।
ਮੂਹਰਲੇ ਟਾਇਰ ਤਾਂ ਪਾਤੇ ਨਵੇਂ ਤੇ ਮਗਰਲੇ ਤਾਂ ਨਾਲ ਦੀ ਹੈ,
ਅੱਛਾ, ਮਗਰੇ ਨਾਲ ਦੇ ਆ ਗਏ।
ਨਾਲ ਦੀ ਹੈ ਟਰੈਕਟਰ।
ਅੱਛਾ।
ਤੇ ਬੇਦਾਗ ਟਰੈਕਟਰ ਹੈ, ਕਿਤੇ ਵੀ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ।
ਅੱਛਾ।
ਸਪੈਸ਼ਲ ਐਡੀਸ਼ਨ ਚ ਆ ਗਿਆ ਇਹ ਇਹ ਟੌਪ ਮਾਡਲ ਆ ਜਾਂਦਾ ਸਪੈਸ਼ਲ ਐਡੀਸ਼ਨ, ਡਬਲ ਡਿਸਟ੍ਰੀਬਿਊਟਰ ਹੋ ਗਿਆ, ਏ ਬੀ ਸੀ ਗੇਅਰਾਂ ਚ ਹੋ ਗਿਆ ਤੇ ਜੂਜੀ ਗੇਅਰ ਚ ਹੈ ਤੇ ਹਾਈ ਕਪੈਸਿਟੀ ਲਿਫਟ ਹੈ, ਜੈਕ ਵੀ ਲੱਗਿਆ ਹੁੰਦਾ ਇਹਨਾਂ ਨੂੰ।
ਹੂੰ। ਅੱਛਾ। ਹੂੰ ਹੂੰ ਹਾਈ ਹਾਈ ਕਪੈਸਿਟੀ ਲਿਫਟ ਆ ਗਈ।
ਹਾਂ, ਤੇ ਓਰੀਜਨਲ ਕਨੋਪੀ ਲੱਗੀ ਹੈ ਇਹਦੇ ਕੰਪਨੀ ਵਾਲੀ।
ਆ ਓਰੀਜਨਲ ਆ ਗਈ ਹੈ।
ਹਾਂ, ਓਰੀਜਨਲ ਕੰਪਨੀ ਵਾਲੀ ਆ, ਇਹ ਚ ਕੋਈ ਦੋ ਰਾਏ ਨਹੀਂਗਾ।
ਅੱਛਾ। ਹੂੰ
ਜੇ ਇਹ ਕਿਸੇ ਨੂੰ ਦੇਸੀ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਆਪਾਂ ਇਸ ਚੀਜ਼ ਦਾ ਪ੍ਰੂਫ ਦੇ ਦਾਂਗੇ ਵੀ ਓਰੀਜਨਲ ਹੈਗੀ ਹੈ।
ਓਰੀਜਨਲ ਹੈਗੀ ਹੈ।
ਹਾਂ, ਓਰੀਜਨਲ ਹੈ ਤੇ ਦੇਸੀ ਤੇ ਓਰੀਜਨਲ ਦਾ ਬੱਟਾ ਹੁੰਦਾਗਾ।
ਅੱਛਾ। ਹੂੰ ਹੁੰਦਾ ਹੈ।
ਹਾਂ, ਉਹ ਆਪਾਂ ਦਿਖਾ ਵੀ ਦੇਵਾਂਗੇ ਮਗਰ ਲਾਸਟ ਤੇ ਵੀ ਕੀ ਹੈਗਾ ਗਾ ਫਰਕ।
ਅੱਛਾ। ਹੂੰ
ਸ਼ੀਲਡ ਟਰੈਕਟਰ ਆ ਸਾਰਾ, ਕਮੀ ਨਹੀਂ ਕੋਈ, ਬਾਕਮਾਲ ਹੀ ਹੈ ਸਾਰਾ ਕੁਝ।
ਅੱਛਾ। ਅੱਛਾ।
ਟਰਬੋ ਦੇ ਵਿੱਚ ਆ ਜਾਂਦਾ ਟਰੈਕਟਰ ਇਹ।
ਹੂੰ ਕੋਕਾ ਹੀ ਪਿਆ ਨਹੀਂ ਹਨਾ।
ਆ ਇੱਕ ਆਹ ਚੀਜ਼ ਦੇਖ ਇੱਥੇ, ਆ ਇਹਦੇ ਲੱਗਿਆ ਆਉਂਦਾ ਹੁੰਦਾ ਬੋਸ਼ ਦਾ ਮਾਰਕਾ ਜਾਂ ਉਵੇਂ ਹੀ ਪਿਆ ਹੈਗਾ।
ਅੱਛਾ, ਟਰਬੋ ਆ ਗਿਆ ਨਾ। ਹੂੰ ਅੱਛਾ, ਉਵੇਂ ਹੀ ਪਿਆ ਹੈ।
ਕਿਤੋਂ ਖੁੱਲੇ ਨਹੀਂ ਟਰੈਕਟਰ, ਆਹ ਚੀਜ਼ਾਂ ਦੇਖ ਲੈ, ਕਿਤੋਂ ਵੀ ਹਜੇ ਕਿਤੋਂ ਚਾਬੀ ਨਹੀਂ ਲੱਗੀ ਟਰੈਕਟਰ ਉਹਨਾਂ ਨੇ।
ਸਹੀ ਹੈ ਹਨਾ।
ਅਲਟਰਨੇਟਰ ਤਾਂ ਆਮ ਖਰਾਬ ਹੋ ਹੀ ਜਾਂਦੇ ਨੇ ਟਰੈਕਟਰ, ਕੋਈ ਨਹੀਂ ਹੋਈ ਜੀ ਗੱਲ ਹੀ ਖੜੀ।
ਹੂੰ ਪੂਰਾ ਕੋਕਾ ਕੋਕਾ ਕੰਡੀਸ਼ਨ ਪਈ ਹੈ।
ਤੇ ਜ਼ਿਮੀਂਦਾਰੇ ਤੇ ਚੱਲਿਆ, ਖੇਤੀ 'ਚ ਹੀ ਹੈ।
ਅੱਛਾ, ਵੱਡੀ ਗੱਲ ਇਹੀ ਹੁੰਦੀ ਹੈ, ਖੇਤੀ 'ਚ ਹੀ ਹੈ।
ਕਮਰਸ਼ੀਅਲ ਤੇ ਬਹੁਤ ਘੱਟ ਚੱਲਦੇ ਆ, ਪਰ ਕੋਈ ਬੰਦੇ ਕਮਰਸ਼ੀਅਲ ਚ ਉਹਨੂੰ ਆਪਾਂ ਕਮਰਸ਼ੀਅਲ ਕਹਿ ਦਿੰਦੇ ਆ ਵੀ ਕੋਈ ਗੱਠਾਂ ਵਾਲੀ ਤੇ ਲਾ ਲਿਆ ਜਾਂ ਕੰਪਿਊਟਰ ਕਰਾ ਤੇ ਲਾ ਲਿਆ ਜਾਂ ਕਿਰਾਏ ਵਾਲੇ ਕੰਮ ਤੇ ਵਰਤ ਲਿਆ।
ਹੂੰ ਹੂੰ ਹੂੰ
ਕਮਰਸ਼ੀਅਲ ਜਿਵੇਂ ਟਰਾਲੇ ਟਰੂਲਿਆਂ ਤੇ ਇਹਨੂੰ ਲੋਕ ਇਹਦਾ ਬ੍ਰਾਂਡ ਆ ਸਾਲਾ, ਇਹਨੂੰ ਪੈਂਦਾ ਹੀ ਨਹੀਂ, ਬ੍ਰਾਂਡ ਆ ਇਹ ਤਾਂ।
ਬ੍ਰਾਂਡ ਹੈ ਹਨਾ। ਹਾਂ ਬਿਲਕੁਲ।
ਹਾਂ, ਜਦੋਂ ਲੈਣ ਜਾਂਦੇ ਆ, ਜਦੋਂ ਪਚਵੰਜਾ ਐਚ ਪੀ ਕੈਟਾਗਰੀ ਦਾ ਟਰੈਕਟਰ ਲੈਣਾ, ਦੂਜੇ ਨਾਲੋਂ ਲੱਖ ਸਵਾ ਲੱਖ ਮਹਿੰਗਾ, ਉਦੋਂ ਚੀਕ ਨਿਕਲ ਜਾਂਦੀ ਹੈ।
ਮਹਿੰਗਾ ਹੈ। ਹੂੰ ਹੂੰ, ਨਿਕਲਦੀ ਹੈ।
ਇਹਦਾ ਬ੍ਰਾਂਡ ਹੈ। ਤੇ ਬਾਕੀ ਇਹ ਚੱਲਿਆ ਥੋੜੀ ਜਿਹੀ ਖੇਤੀ ਤੇ ਵੀ ਇੱਕ ਹੱਥ ਹੀ ਚੱਲਿਆ ਵਾ ਬਾਈ।
ਅੱਛਾ, ਇਹ ਵੀ ਚੀਜ਼ ਨਾਲ ਪਲੱਸ ਪੁਆਇੰਟ ਆ ਗਿਆ।
ਯਾਰ ਬਾਈ ਫਰਕ ਹੈ ਇਸ ਚੀਜ਼ ਦਾ।
ਹਾਂ।
ਹੁਣ ਆ ਆ ਚੀਜ਼ਾਂ ਵੇਖ ਲੈ, ਨਿਕਲ ਨੁੱਕਲ ਝੱਕ ਮਾਰ ਲੈ, ਨਿਕਲਣ ਵਾਲੇ ਧੋਤਾ ਨਹੀਂ ਜਮਾਰ ਪਿਆ ਨਹੀਂ ਤਾਂ ਉਹ ਜਦੋਂ ਖਸਤਾ ਹਾਲਤ 'ਚ।
ਹੂੰ ਉਵੇਂ ਪਿਆ ਹਨਾ।
ਹੁਣ ਕੰਪਿਊਟਰ ਕਰਾ ਤੇ ਚੱਲਦਾ ਟਰੈਕਟਰ, ਇੱਕ ਡਰਾਈਵਰ ਉਤਰ ਜਾਂਦਾ, ਦੂਜਾ ਚੜ ਜਾਂਦਾ,
ਉਹ ਤਾਂ ਅਗਲਾ ਇਹ ਕਹਿੰਦਾ ਬਈ ਖੜੋ ਨਾ, ਖਿੱਚੀ ਚੱਲੋ।
ਖੜੇ ਨਾ ਖਿੱਚੀ ਚਲੋ। ਫਿਰ ਤੂੜੀ ਵਾਲੀ ਤੇ ਮਸ਼ੀਨ ਤੇ ਚੜਾ ਲਿਆ, ਫਿਰ ਵੱਡੀ ਤੇ ਚੜਾ ਲਿਆ।
ਹੂੰ ਬਿਲਕੁਲ।
ਹੁਣ ਗੱਠਾਂ ਵਾਲੀ ਤੇ ਉਹ ਐ ਪ੍ਰੈਸ ਕਰੀ ਜਾਂਦੀ ਆ, ਝਟਕਾ ਪੈਂਦਾ ਟਰੈਕਟਰਾਂ ਨੂੰ ਪੈਂਦਾ ਹੈਗਾ।
ਫਿਰ ਕਿੰਨਾ ਪੈਂਦਾ ਉਹਦੇ ਹਨਾ।
ਉਹ ਤਾਂ ਹੈ ਨਹੀਂ ਟਰੈਕਟਰ ਇਹਦੇ ਨਾਲ ਸਾਰਾ।
ਹੂੰ ਅੱਛਾ।
ਹਾਂ, ਨੰਬਰ ਹਰਿਆਣਾ, ਫਸਟ ਪਾਰਟੀ ਟਰੈਕਟਰ ਹੈ, ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਹੈ।
ਨੰਬਰ ਹਰਿਆਣਾ। ਹੂੰ
ਖੋਟੇ ਪੈਸੇ ਦੀ ਕਮੀ ਨਹੀਂ ਜਮਾ ਇਹਦੇ ਚ।
ਹੂੰ
ਜਮਾ ਇਹ ਹੈ ਵੀ ਮੰਨ ਕੇ ਚੱਲੋ ਵੀ ਇਹ ਸਮਝ ਲਓ ਯਾਰ ਨਵਾਂ ਹੀ ਲਿਆਂਦਾ ਕਢਾ ਕੇ, ਨਵਾਂ ਹੀ ਲਿਆਂਦਾ ਕਢਾ ਕੇ, ਥੋੜਾ ਚੱਲਿਆ ਵਾ ਟਰੈਕਟਰ ਜਿਹਨੂੰ ਕਹਿ ਸਕਦੇ।
ਨਵੀਂ ਲਿਆਂਦਾ। ਅੱਛਾ,
ਖੋਟੇ ਪੈਸੇ ਦੀ ਕੋਈ ਕਮੀ ਨਹੀਂ ਇਹਦੇ ਚ।
ਕਿੱਥੋਂ ਤੱਕ ਹੋ ਜੂ ਫਿਰ ਇਹ? ਛੇ ਪੈਂਹਠ ਤੋਂ
ਯਾਰ ਉਵੇਂ ਕਹੀ ਜਾਣਾ ਤਾਂ ਕੁਛ ਕਹੀ, ਆਪਾਂ ਛੇ ਚਾਲੀ ਦਾ ਲਾਸਟ ਦੇ ਦਾਂਗੇ।
ਛੇ ਚਾਲੀ। ਇੱਕ ਹੋਰ ਖੜਾ ਤੇਰੇ ਕੋਲੇ ਹਨਾ?
ਇਹ ਧੋਤਾ ਨਹੀਂ ਹੈਗਾ ਵੈਸੇ।
ਇਹ ਨਹੀਂ, ਉਹ
ਚੱਲ ਉਹ ਵੀ ਕੋਲੇ ਚੱਲ ਬੜਾ।
ਉਹਦੇ ਕੋਲੇ ਚੱਲ। ਹੂੰ
ਇਹ ਤਾਂ ਫਿਰ ਜਮਾ ਉਹਦੇ ਅੱਖ ਵਾਂਗੂ ਇੱਕੋ ਹੀ ਕੈਟਾਗਰੀ ਚੋਂ ਆ ਗਏ, ਉਹਦਾ ਵੀ ਬਾਪ ਹੈ, ਉਹਦਾ ਵੀ ਬਾਪ ਹੈ।
ਉਹਦਾ ਵੀ ਵਾਪ ਆ ਗਿਆ।
ਇਹ ਮਾਡਲ ਨਹੀਂ ਮੈਂ, ਉਹ ਅਠਾਰਾਂ ਮਾਡਲ ਹੈ, ਮਾਡਲ ਤੇਰਾਂ ਹੈ।
ਅੱਛਾ, ਤੇਰਾਂ ਹੈ।
ਠੀਕ ਹੈ, ਓਰੀਜਨਲ ਆ ਸਾਰਾ।
ਠੀਕ।
ਆਹ ਮਾੜੇ ਮੋੜ ਜਿਹਾ ਦੇਖੀ, ਓਰੀਜਨਲ ਚ ਹੀ ਆਉਂਦੇ ਆ, ਜੇ ਹੋਇਆ ਹੋਵੇ ਫਿਰ ਤਾਂ ਨਹੀਂ ਛੱਡਦੇ।
ਅੱਛਾ। ਹੂੰ
ਇਹ ਆ ਜਾਂਦੀ ਹੈ ਨਾ ਚਪੇਪੜੀ ਆਉਂਦੀ ਹੈ ਤੇ ਕਰਵਾਉਂਦੇ ਵੀ ਨਹੀਂ ਆਪਾਂ।
ਇਹ ਆਉਂਦੀ ਹੈ ਬੇਬੜੀ, ਸਾਡੇ ਕੋਲੇ ਵੀ ਹੈਗਾ ਹੈ ਉਹ, ਸਾਡੇ ਕੋਲੇ ਵੀ।
ਤੁਹਾਡੇ ਵਾਲੇ ਦੇ ਵੀ ਆਈ ਵੀ ਹੋਣਾ, ਆਈ ਆ ਜਾਂਦੀ ਹੈ।
ਹਾਂ, ਆਈ ਪਈ ਆ। ਹਾਂ, ਆਈ ਹੈ।
ਤੇ ਥੱਲੇ ਦੇਖ ਲੈ, ਐਂ ਲੱਗਦਾ ਲੀਲਾ ਲੀਲਾ ਜੀ ਕਰੀ ਜਾਂਦਾ ਹਲੇ ਨੂੰ।
ਹੂੰ।
ਨਵੀਂ ਬੈਟਰੀ, ਤਾਜੀ ਤਾਜੇ ਟਾਇਰ,
ਅੱਛਾ, ਤਾਜ਼ੇ ਟਾਇਰ, ਤਾਜ਼ਾ ਤਾਜ਼ੀ ਤੁਰਿਆ ਹੁੰਦਾ ਸਾਰਾ ਕੁਝ।
ਤਾਜ਼ਾ ਤਾਜ਼ਾ, ਨਵੀਂ ਸਰਵਿਸ
ਨਵੀਂ ਸ- ਸੱਜਰੀ ਰੋਟੀ ਤੁਰੀ ਆ, ਸੱਜਰੀ ਰੋਟੀ ਆ ਗਈ ਹਨਾ।
ਸੱਜਰੀ। ਹਾਂ, ਤੇ ਸਮਾਨ ਸਾਰਾ ਪੂਰਾ ਹੈ, ਸਮਾਨ ਵੀ ਪੂਰਾ ਹੈ ਤੇ ਟਰੈਕਟਰ ਵੀ ਸਾਰਾ ਗੁਣਾ 'ਚ ਵੀ ਪੂਰਾ ਹੈ।
ਹੂੰ। ਅੱਛਾ, ਰੁਪਈਏ ਦਾ ਰੁਪਈਆ।
ਫੁੱਲ ਟੌਪ ਮਾਡਲ 'ਚ ਆ ਜਾਂਦਾ, ਜਿਹਨੂੰ ਕਹਿੰਦੇ ਆ ਜਿਵੇਂ ਸੈਕੰਡ ਟੌਪ ਆ ਗਿਆ, ਉਹ 'ਚ ਕੋਈ ਨਾ ਕੋਈ ਕਮੀ ਹੁੰਦੀ ਹੈ।
ਹੂੰ ਹੂੰ।
ਤੇਲ, ਬ੍ਰੇਕਾਂ, ਰਿਵਰਸ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ।
ਹਾਂ ਹਾਂ, ਸੀ ਪੂਰਾ ਪੂਰਾ ਹਫਲਨਾਮਾ ਹੀ ਲਿਖਿਆ ਪਿਆ ਉਹਨਾਂ ਦਾ ਇੱਥੇ ਹਨਾ, ਦੋਨੇ ਪਾਸੇ ਲਿਖਿਆ ਪਿਆ ਹਨਾ।
ਹਾਂ, ਇੱਧਰ ਤੇ ਉੱਧਰ ਦੋਨੇ ਪਾਸੇ ਲਿਖਿਆ ਪਿਆ ਹੁੰਦਾ ਤੇ ਗੁਣ ਹੀ ਗੁਣ ਹੈ, ਗੁਣ ਹੀ ਗੁਣ ਹੈ।
ਗੋਣੀ ਗੋਣ ਹੈ।
ਐਡਜਸਟੇਬਲ ਹੁੱਕ ਆ ਜਾਂਦੀ ਹੈ ਇਹਦੇ ਤੇ,
ਆਪਸ਼ਨ ਕਨੋਪੀ ਦਾ ਵੀ ਆ ਗਿਆ ਹਨਾ।
ਕਨੋਪੀ ਦਾ ਆਪਸ਼ਨ ਹੈਗਾ।
ਹਾਂ।
ਇਹ ਫਸਟ ਓਨਰ ਟਰੈਕਟਰ ਹੈ, ਪਤਾ ਨਹੀਂ ਦੇਣ ਵੇਲੇ ਬੰਦਾ ਚੱਲ ਕੋਈ ਵਾਰ ਇੰਨੀ ਕਰ ਜਾਂਦਾ ਮਾੜੀ ਮੋਟ।
ਅੱਛਾ, ਚਲੋ ਯਾਰ, ਅਗਲੇ ਦੀ ਖੁਸ਼ੀ ਹੈ ਨਾ।
ਤੇ ਆਪਾਂ ਉੱਤੇ ਕੋਈ ਵਾਰ ਨਹੀਂ, ਪੰਜ ਹਜ਼ਾਰ ਦੀ ਗੇਮ ਹੀ ਹੈ ਸਾਰੀ, ਤਾਂ ਬੜਾ ਲੰਮਾ ਚੌੜਾ ਮੈਟਰ ਨਹੀਂ ਹੈਗਾ।
ਅੱਛਾ, ਇਹ ਵੀ ਕਰ ਦੇਗਾ, ਇਹ ਵੀ ਕਰ ਦੇਗਾ, ਕਰ ਦਿਆਂਗੇ ਪੂਰੀ ਛੱਤ ਲਾ ਕੇ।
ਕਰ ਦਿਆਂਗੇ ਜੇ ਕਿਸੇ ਭਰਾ ਨੇ ਆਪਸ਼ਨ ਰੱਖੀ, ਕਰ ਦਿਆਂਗੇ ਯਾਰ, ਛੱਤ ਲਾ ਦਿਆਂਗੇ, ਕੋਈ ਚੱਕਰ ਨਹੀਂ। ਮੈਂ ਤਾਂ ਜਾਣ ਕੇ ਨਹੀਂ ਲਾਈ।
ਹੂੰ।
ਅੱਜ ਕੱਲ ਟ੍ਰੈਂਡ ਚੱਲ ਗਿਆ ਨਾ, ਜਿਵੇਂ ਆਪਾਂ ਅੱਗੇ ਪੁਰਾਣੇ ਜਿਹੜੀਆਂ ਦੂਜੀਆਂ ਛਤਰੀਆਂ ਕੱਪੜਿਆਂ ਵਾਲੀਆਂ, ਉਹ ਠੰਡ ਚ ਆ ਕੇ ਲਾਉਂਦੇ ਹੁੰਦੇ ਸੀ ਨਾ, ਪਾਈਪਾਂ ਨਹੀਂ, ਉਹਦਾ ਆਪਾਂ ਛਤਰੀ ਸਾਰੀ ਲਾ ਦਿੰਦੇ ਸੀ।
ਉਹ ਲਾ ਦੇ ਕੱਲੀਆਂ ਕੱਲੀਆਂ ਪੈਪਾਂ ਰਹਿ ਦਿੰਗੇ। ਹਾਂ,
ਹੁਣ ਅੱਜ ਕੱਲ ਨਵੇਂ ਮੁੰਡਿਆਂ ਨੇ ਟ੍ਰੈਂਡ ਚ ਲਾਇਆ, ਹੁਣ ਛੱਤ ਲਾ ਦਿੰਦੇ ਇਕੱਲੀ ਤੇ ਇੱਥੇ ਕਾਪ ਲੈਂਦੇ, ਪਿੱਛੇ ਪੇਟੀ।
ਕੱਲੀ ਆ ਰੱਖ ਦੇ, ਪੇਟੀ ਕੱਸ ਲੈਂਦੇ ਆ। ਹਾਂ।
ਮੈਂ ਚੱਲ ਮੈਂ ਤਾਂ ਤਾਂ ਨਹੀਂ ਕਸੀ ਉਹ ਲਵਾਈ, ਉਹ ਲਾਉਣ ਨੂੰ ਤਾਂ ਪੰਜ ਹਜ਼ਾਰ ਦੀ ਗੱਲ ਆ ਸਾਰੀ, ਕੋਈ ਵੱਡੀ ਖਾਸ ਗੱਲ ਨਹੀਂ।
ਅੱਛਾ, ਕੋਈ ਵੱਡੀ ਗੱਲ ਨਹੀਂ ਹੈ ਨਾ।
ਮੈਂ ਕਿਹਾ ਚੱਲ ਯਾਰ ਇੱਥੇ ਨਾ ਪੇਟੀ ਕੱਸ ਲੂਗਾ ਕੋਈ ਭਰਾ, ਸੋਹਣਾ ਲੱਗੂਗਾ ਟਰੈਕਟਰ, ਮੈਨੂੰ ਉਹ ਹੀ ਸੋਹਣਾ ਲੱਗਾ, ਮੈਂ ਤਾਂ ਹੀ ਨਹੀਂ ਕਸੀ ਛੱਤ, ਮੈਂ ਲੈ ਕੇ ਲਾ ਲੈਂਦਾ ਛੱਤ ਨੂੰ, ਕੋਈ ਗੱਲ ਨਹੀਂ, ਸੋਹਣਾ ਲੱਗਦਾ ਜਿਹੜੀ ਗੱਲ ਆ, ਨੋ ਡਾਊਟ ਇਸ ਗੱਲ 'ਚ ਕੋਈ ਦੋ ਰਾਏ ਨਹੀਂ।
ਹੂੰ। ਟਰੈਕਟਰ ਸੋਹਣਾ। ਅੱਛਾ, ਬਿਨਾਂ ਕਨੋਪੀ ਤੋਂ ਵੀ ਸੋਹਣਾ ਲੱਗਦਾ ਯਾਰ ਹਨਾ, ਲੱਗਦਾ, ਨੋ ਡਾਊਟ ਇਸ ਚੀਜ਼ 'ਚ ਹਨਾ। ਹੂੰ ਹੂੰ।
ਆਹ ਹੁੱਕ ਆ ਹੁਣ ਇਹਦੀ, ਇਹਦੀ ਫਿਕਸ ਹੀ ਆਉਂਦੀ ਆ ਕੰਪਨੀ ਵੱਲੋਂ ਹੀ ਆ, ਨਟਾਂ ਵਾਲੀ ਆ ਗਈ। ਪਹਿਲਾਂ ਇਹਦੇ ਬਹੁਤ ਵੱਡੀ ਸਮੱਸਿਆ ਸੀ, ਇੱਕ ਦੋ ਜਿਵੇਂ ਔਗਣ ਫੋਰਡ ਦਾ ਸਪੈਂਡਲ ਤੋੜਦਾ ਹੁੰਦਾ ਸੀ, ਤੇ ਉਹ ਆਪਾਂ ਪੁਰਾਣੇ ਖੜਾ ਵੀ ਆਪਣੇ ਕੋਲੇ, ਉਹਦੀ ਆਪਾਂ ਲਾਸਟ 'ਚ ਹੁੱਕ ਦਿਖਾ ਦਿਆਂਗੇ।
ਨਟਾਂ ਵਾਲੀ ਆ। ਅੱਛਾ। ਹਾਂ। ਅੱਛਾ।
ਉਹ ਇੱਥੇ ਥੱਲੇ ਤਿੰਨ ਕੁ ਨਟ ਕਸੀ ਦੇ ਸੀਗੇ ਉਹਦੇ, ਤੇ ਇੱਥੋਂ ਪੈਂਦੀ ਆ ਉਹ, ਤੇ ਉਹ ਥੱਲੇ ਵਾਲੇ ਨਟ ਹੱਲੇ ਹੀ ਰਹਿੰਦਾ ਜਦੋਂ ਜ਼ੋਰ ਪੈਂਦਾ, ਜ਼ੋਰ ਵੱਧ ਮਾਰਦਾ ਟਰੈਕਟਰ, ਜ਼ੋਰ ਹੁੰਦਾ ਅੰਨਾ ਇਹਨਾਂ 'ਚ, ਤੇ ਉਹ ਹਲਦੇ।
ਹੂੰ। ਹਾਂ, ਥੱਲੇ। ਹਾਂ ਹਾਂ ਹਾਂ, ਹਲਦੇ ਆ। ਹੂੰ, ਹਲਦੇ ਆ, ਹਲਦੇ ਆ।
ਤੇ ਇਹ ਜਮਾ ਹੁਣ ਕੰਪਨੀ ਨੇ ਆ ਜਮਾ ਪੱਕਾ ਹੀ ਕਰਤਾ ਫਿਕਸ, ਐਡਜਸਟੇਬਲ ਹੋ ਗਈ ਨਾ, ਉੱਚੀ ਨੀਵੀਂ ਕਰ ਲਓ, ਜਿੱਥੇ ਮਰਜ਼ੀ ਲੈ ਜਾਓ, ਥੱਲੇ ਲੈ ਜਾਓ, ਤਾਂ ਲੈ ਜਾਓ।
ਪੱਕਾ ਕਰਤਾ, ਕਿਵੇਂ ਮਰਜ਼ੀ ਕਰ ਲਓ।
ਸਪਰੇਅ ਵਾਲੀ ਟੈਂਕੀ ਪਾਉਣੀ ਆ, ਪੀਟੀਓ ਥੱਲੇ ਰਹੇਗੀ, ਉੱਤੇ ਵਰਕ ਕਰੀ ਜਾਊ।
ਹੂੰ। ਉੱਤੇ ਉੱਤੇ ਕਰੀ ਜਾਓ,
ਟਰਾਲੀ ਪਾਉਣੀ ਆ, ਥੱਲੇ ਕਰ ਲਓ, ਟਰੈਕਟਰ ਜ਼ੋਰ ਘੱਟ ਲਾਊਗਾ।
ਜ਼ੋਰ ਘੱਟ ਲਾਊਗਾ।
ਹਾਂ,
ਹੂੰ। ਤੇ ਬਾਕੀ ਫਿਰ ਇਹਦਾ ਕਿੱਥੋਂ ਤੱਕ ਹੋ ਜੂ? ਅੱਛਾ, ਦਿਖਾ ਫਿਰ।
ਤੇ ਇੱਕ ਹੋਰ ਚੀਜ਼ ਆ ਢਿੱਲੋਂ ਵੀ ਜਿਹੜੀ ਵਾਇਰਿੰਗ ਹੈ ਇਹਦੀ ਸਾਰੀ ਓਰੀਜਨਲ ਪਈ ਹੈ।
ਅੱਛਾ।
ਆ ਆ ਜਿਹੜਾ ਪੁਆਇੰਟ ਆਉਂਦਾ, ਸ਼ਾਇਦ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਚਾਰਜਿੰਗ ਵਾਲਾ ਪੁਆਇੰਟ ਤਿੰਨ ਦੋ ਹਜ਼ਾਰ ਤੇਰਾਂ ਚ ਵੀ ਆਇਆ ਸੀਗਾ ਤੇ ਹਜੇ ਵਰਕਿੰਗ ਚ ਹੈ।
ਹੂੰ। ਨਹੀਂ, ਮੈਂ ਪਹਿਲੀ ਵਾਰੀ ਮੈਂ ਦੇਖੇ
ਤੇ ਮਿੰਡਾ ਦੇ ਜਿਹੜੇ ਮਾਰ ਕੇ ਹੈਗੇ ਤਾਰਾਂ ਦੀ ਵਾਇਰਿੰਗ ਦੇ, ਉਹ ਹਜੇ ਪਏ ਆ।
ਤਾਰਾਂ ਦੀ ਵਾਇਰਿੰਗ ਦੇ। ਹੂੰ। ਅੱਛਾ।
ਇੱਧਰ ਦਿਖਾ ਲਾ, ਇਹ ਬਹੁਤ ਘੱਟ ਚਾਂਸ ਹੁੰਦਾ, ਪਿੱਛੇ ਦਾ ਕੈਮਰਾ ਮਾਰ।
ਹੂੰ।
ਲੈ ਵੀ ਇੱਕ ਵਿੱਚ ਵੀ ਪਿਆ ਹਨਾ, ਇੱਕ ਆ ਪਿਆ।
ਆ ਜਾ ਇੱਧਰ ਆ ਜਾ, ਇੱਕ ਆ ਪਿਆ।
ਲੈ ਵੀ ਸਮਾਰ ਕੇ ਫੜ ਲਿਓ ਹੁਣ ਫਿਰ, ਫੇਰ ਲਾਂਭੇ ਨਾ ਦੇ।
ਲਾਂਬੇ ਵਾਲੀ ਤਾਂ ਗੱਲ ਹੈ ਨਹੀਂ ਢਿੱਲੋਂ ਇਹਦੇ
ਇਹ ਚੱਕ ਮਿੰਡਾ
ਵੀ। ਇਹ ਨਾ ਪਤਾ ਕੀ ਹੈ, ਜਦੋਂ ਵਾਰੀ ਵਾਰੀ ਟਰੈਕਟਰ ਦਾ ਜੋੜ ਖੁੱਲ ਗਿਆ ਜਾਂ ਮਗਰਾੜ ਲੈ ਗਿਆ, ਇਹ ਚੀਜ਼ਾਂ ਤਾਂ ਉਹ ਵੀ ਖਰਾਬ ਹੋ ਜਾਂਦੀਆਂ ਉਹਨਾਂ ਦੀਆਂ। ਬੈਰਿੰਗ ਦਾ ਤਾਂ ਨਾਲੇ ਖਾਸ ਤੌਰ ਤੇ ਹੁੰਦਾ ਹੁੰਦਾ ਕਾਰੋਬਾਰ
ਬੈਰਨ ਬਈ, ਹੱਥ ਕਸੀ ਜਾਣੇ ਮਿਸਤਰੀ ਦੇ, ਕਸੀ ਜਾਣੇ ਨਾ।
ਮਿਸਤਰੀ ਦਾ ਸਕਦੀਆਂ ਨੇ। ਤੇ ਸ਼ੀਲਡ ਆ ਟਰੈਕਟਰ,
ਹੂੰ ਤੇ ਅੱਛਾ ਹੂੰ
ਸ਼ੀਲਡ ਦਾ ਟਰੈਕਟਰ ਹੈ, ਚਾਬੀ ਵੀ ਨਹੀਂ ਲੱਗੀ ਇਹਨੂੰ, ਕਲਮ ਵੀ ਨਹੀਂ ਲੱਗੀ, ਕੱਲਾ ਬੰਪਰ ਰੰਗ ਜ਼ਰੂਰ ਕਰੇਗਾ।
ਸਰਵਿਸ ਤੂੰ ਕਰਾਤੀ।
ਸਰਵਿਸ ਆਪਾਂ ਕਰਾਤੀ, ਟਾਇਰ ਨਵੇਂ ਹੋ ਗਏ, ਬੈਟਰੀ ਵੀ ਜੇ ਖੋਲ ਕੇ ਦਿਖਾਉਣੀ ਹੈ ਤਾਂ ਆਪਾਂ ਵੀ ਦਿਖਾ ਦਿਆਂਗੇ, ਨਵੀਂ ਬੈਟਰੀ ਹੈ।
ਅੱਛਾ ਤੇ ਹੂੰ ਤੇਰੇ ਯਾਰ ਪੀਠੇ ਦਾ ਕੀ ਸ਼ਾਨਾ ਹੁਣ, ਤੇਰੇ ਪੀਠੇ ਦਾ ਕੀ ਸ਼ਾਨਾ ਹੁਣ?
ਹੈ ਨਹੀਂ ਆਪਾਂ ਗੱਲ ਉਹ ਨਹੀਂ, ਆਪਾਂ ਕੋਈ ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਬਾਹਲੇ ਖੱਬੀ ਖਾਣਾ, ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ।
ਹੂੰ ਬਿਲਕੁਲ ਨਿਕਲ ਜਾਂਦੀਆਂ, ਸਹੀ ਗੱਲ।
ਕਮੀਆਂ ਬੰਦਿਆਂ 'ਚ ਹੀ ਨਿਕਲਦੀਆਂ, ਐਡੀ ਗੱਲ ਨਹੀਂ ਹੁੰਦੀ ਕਿ ਆਪਾਂ ਇਹ ਗੱਲ ਤਾਂ ਨਹੀਂ ਕਰਦੇ, ਪਰ ਆਪਦੇ ਵੱਲੋਂ ਢਿੱਲੋਂ ਪੂਰਾ ਜ਼ੋਰ ਲਾਉਣੇ।
ਹੂੰ ਹੂੰ ਮੈਨੂੰ ਤਾਂ ਵਿਸ਼ਵਾਸ ਹੈ ਨਾ।
ਨਹੀਂ ਤੈਨੂੰ ਤਾਂ ਵਿਸ਼ਵਾਸ ਹੈਗਾ, ਮੈਨੂੰ ਵੀ ਹੈਗਾ, ਪਰ ਮੈਂ ਮਾਣ ਨਹੀਂ ਕਰਦਾ ਹੁੰਦਾ ਕਦੇ ਵੀ ਕਿਸੇ ਗੱਲ ਦਾ, ਕਿਉਂਕਿ ਇਹ ਚੀਜ਼ਾਂ ਘਰੇ ਨਹੀਂ ਬਣਦੀਆਂ ਢਿੱਲੋਂ, ਲੋਕਾਂ ਤੋਂ ਲੈ ਕੇ ਆਉਣੀਆਂ, ਇਹ ਨਹੀਂ ਪਤਾ ਸਾਲੀ ਕਿਹੜੇ ਵੇਲੇ ਕਿਸੇ ਚੀਜ਼ 'ਚ ਕਮੀ ਆ ਜਾਏ।
ਹੂੰ ਮਾਨ ਨਹੀਂ, ਬਿਲਕੁਲ ਕੀ ਨਿਕਲਿਆ ਵੇ, ਸਹੀ ਗੱਲ ਹੈ।
ਤੇ ਬਾਕੀ ਹਰ ਇੱਕ ਬੰਦਾ ਬਦਵਾਨ ਹੈ, ਇਹਨੂੰ ਹੁਣ ਕੰਪਨੀ ਨੇ ਡਿਜ਼ਾਈਨ ਕਰਤਾ ਜਿਵੇਂ ਟਰੈਕਟਰ ਨੂੰ।
ਹੂੰ
ਹੁਣ ਹੌਲੈਂਡ ਟਰੈਕਟਰ ਹੈ, ਹੌਲੈਂਡ ਟਰੈਕਟਰ ਤੁਸੀਂ ਨਵਾਂ ਜਮਾ ਅੱਜ ਕੰਪਨੀ 'ਚ ਚਲੇ ਜਾਓ,
ਹੂੰ ਹੂੰ
ਉਹਦੀ ਜਦੋਂ ਤੁਸੀਂ ਬਲੋ ਵਾਲਾ ਢੱਕਣ ਖੋਲੋਗੇ ਤੁਹਾਨੂੰ ਮਗਲੈਲ ਪੈਂਦਾ, ਉੱਥੋਂ ਭਾਫ ਦਿਖਾਉਂਦਾ।
ਅੱਛਾ ਹੂੰ ਨਹੀਂ ਕਹਿ ਸਕਦਾ,
ਕੰਪਨੀ ਦੀ ਡਿਜ਼ਾਈਨ ਹੀ ਇਹੋ ਜਿਹਾ, ਉਹਨੂੰ ਬਲੋ ਤਾਂ ਨਹੀਂ ਕਹਿ ਸਕਦੇ। ਉਹਦੇ 'ਚ ਨਾ ਮੈਂ ਕੁਝ ਕਰ ਸਕਦਾ ਨਾ ਤੂੰ ਕੁਝ ਕਰ ਸਕਦਾ। ਹੁਣ ਜਿੰਨਾ ਬੰਦੇ ਨੂੰ ਨਹੀਂ ਪਤਾ, ਅਗਲਾ ਕਹਿੰਦਾ ਇਹ ਬਲੋ ਮਾਰਦਾ, ਬਲੋ ਨਹੀਂ, ਕੰਪਨੀ ਦਾ ਡਿਜ਼ਾਈਨ ਹੀ ਇਹੋ ਜਿਹਾ। ਜਿਹੜੀ ਚੀਜ਼ ਕੰਪਨੀ ਨੇ ਡਿਜ਼ਾਈਨ ਉਹ ਕਰਤੀ, ਉਹਦੇ 'ਚ ਤਾਂ ਆਪਾਂ ਕੁਝ ਨਹੀਂ ਕਰ ਸਕਦੇ।
ਕੁਛ ਨਹੀਂ ਕਰ ਸਕਦੇ।
ਤੇ ਬਾਕੀ ਆਪਦੇ ਵੱਲੋਂ ਕਸਰ ਹੈ। ਹੁਣ ਰੰਗ ਪੇਂਟ ਦੀ ਲੋੜ ਨਹੀਂ ਸੀ, ਟਾਇਰਾਂ ਦੀ ਘਾਟ ਸੀ, ਟਾਇਰ ਪਵਾ ਤੇ, ਸਰਵਿਸ ਮੰਗਦੇ ਸਰਵਿਸ ਕਰਾਤੀ, ਹੋਰ ਆਪਦੇ ਵੱਲੋਂ ਬੈਟਰੀ ਜਮਾਂ ਤਾਜੀ ਹੈ।
ਖੈਰ ਹੂੰ ਹਾਂ ਮਾੜਾ ਜਿਹਾ ਫਕਾਰਾ ਦਿਖਾ ਦੇ ਫਿਰ, ਫਕਾਰਾ।
ਹੁਣ ਕਮੀ ਹੈ ਨਹੀਂ, ਉਦੋਂ ਬਾਅਦ ਹੁਣ ਲੱਗ ਗਏ ਵੀ ਗੱਲ ਹੈ। ਪਕਾਰਾ ਵੀ ਦੇਖਣਾ,
ਹੂੰ ਫਕਾਰਾ ਵੀ ਦਿਖਾਈ ਦੇ।
ਇਹ ਟਰੈਕਟਰ 'ਚ ਕਮੀ ਹੈ ਨਹੀਂ ਢਿੱਲੋਂ ਕੋਈ।
ਬਿਲਕੁਲ
ਨਿੰਦਣ ਨੂੰ ਤਾਂ ਲੋਕ ਰੱਬ ਵੀ ਨਿੰਦ ਦਿੰਦੇ ਆ, ਪਰ ਕਮੀ ਹੈ ਨਹੀਂ ਕੋਈ ਟਰੈਕਟਰ ਦੇ ਵਿੱਚ।
ਰੱਬ ਵੀ ਨਿੰਦਦੇ ਤੇ ਹੁਣ ਇੱਥੇ ਆ ਤਿੰਨ ਪਚਾਨਵੇਂ।
ਤਿੰਨ ਪਚਾਨਵੇਂ ਰੇਟ ਵੀ ਜਾਇਜ਼ ਹੈ,
ਹੂੰ ਅੱਛਾ ਜਾਇਜ਼ ਹੈ, ਪਰ ਫਿਰ ਵੀ
ਜਮਾਂ ਜਾਇਜ਼ ਰੇਟ ਹੈ, ਪਰ ਫਿਰ ਵੀ ਆਪਾਂ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਰੇਟ ਦੇਵਾਂਗੇ। ਮਾਣ ਕਰਕੇ ਆਉਣ ਵਾਲੇ ਭਰਾ ਨੂੰ, ਜਿਹੜਾ ਕੋਈ ਦੂਰੋਂ ਮਾਣ ਕਰਕੇ ਆਉਂਦਾ ਗਾ, ਵੀਡੀਓ ਦੇਖ ਕੇ ਆਉਂਦਾ, ਚਲ ਐਂ ਤਾਂ ਕਈ ਫੋਨ ਤਾਂ ਬਥੇਰੇ ਆਈ ਵੀ ਜਾਂਦੇ, ਚੱਲੀ ਜਾਂਦੇ, ਉਹਦਾ ਚਲੋ ਢਾਂਚਾ ਹੈ ਨਾ, ਰੇਟ ਦਾ ਪਤਾ ਕਰਨਾ ਲੋਕਾਂ ਦਾ ਕਾਰੋਬਾਰ ਹੈ, ਆਪਣਾ ਵੀ ਕੰਮ ਹੈ, ਜਵਾਬ ਦੇਣਾ ਆਪਣਾ ਵੀ ਫਰਜ਼ ਬਣਦਾ।
ਹੂੰ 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 ਕਰ ਲਓ। ਹਾਂ ਹੂੰ ਹੂੰ
ਮਾਣ ਕਰਕੇ ਜੇ ਦੂਰੋਂ ਬੰਦਾ ਵੀਡੀਓ ਦੇਖ ਕੇ ਆਉਂਦਾ, ਮਾਣ ਕਰਕੇ ਆਊਗਾ, ਪੰਜ ਹਜ਼ਾਰ ਦਾ ਡਿਸਕਾਊਂਟ ਹੋਰ ਵੀ ਦੇਵਾਂਗੇ।
ਲਓ ਵੀ ਦੋਸਤੋ, ਇਹ ਫਿਕਸ ਹੈ ਨਹੀਂ।
ਤੇ ਹੈ ਜਮਾ ਹੁਣ ਫਿਕਸ ਫਿਕਸ, ਇਸ ਤੋਂ ਵੱਧ ਕੋਈ ਗੁੰਜਾਇਸ਼ ਹੈ ਨਹੀਂ, ਸਿਰੇ ਲਾਤੀ ਗੱਲ। ਕਈ ਬੰਦੇ ਫੋਨ ਕਰਦੇ ਆ ਤਾਂ ਯਾਰ ਤੁਸੀਂ ਵੀਡੀਓ 'ਚ ਬੋਲਿਆ ਸੀ, ਵੀਡੀਓ 'ਚ ਅਸੀਂ ਰਸ ਚੋਂ ਕਸ ਕੱਢ ਕੇ ਰੱਖਦੇ ਆ। ਆਹ ਟਰੈਕਟਰ ਖੜਾ ਗਾ ਦੋਸਤੋ, ਨਿਗਾਹ ਮਾਰ ਲਓ ਇਹਦੇ ਤੇ। ਅੱਜ ਤੈਨੂੰ ਵੀ ਕਹਿਣਾ ਔਨ ਰਿਕਾਰਡ ਆ ਕੰਮ, ਇਹਨੂੰ ਰਿਕਾਰਡ ਕਰ ਲਾ, ਜਿੰਨਾ ਚਿਰ ਟਰੈਕਟਰ ਵਿਕਦਾ ਨਹੀਂ ਰੇਟ ਤੇ ਆਹੀ ਰਹੂਗਾ।
ਹੂੰ ਕਰਤਾ, ਇਹੀ ਰਹੂ। ਲੈ ਵੀ ਇਹ ਵੀ ਇੱਕ ਤਰ੍ਹਾਂ ਨਾਲ ਇੱਕ ਬਹੁਤ ਵੱਡੀ ਜ਼ਬਾਨ ਹੈ ਇਹ ਵੀ,
ਹਾਂ ਇਹ ਜ਼ਬਾਨ ਹੈ, ਹੁਣ ਦੋ ਹਜ਼ਾਰ ਤੇਰਾਂ ਮੰਨ ਲੈ, ਅਗਲਾ ਕਹਿੰਦੇ ਯਾਰ ਇਹ ਤਾਂ ਤੂੰ ਆਪਦੇ ਵੱਲੋਂ ਰੇਟ ਘਟਾਤਾ, ਇਹਨੂੰ ਮੈਂ ਸਾਢੇ ਚਾਰ ਕਰ ਦਿਆਂ, ਬਾਅਦ ਚੋਂ ਗੱਲ ਦਾ ਸਵਾਲ ਨਾ, ਇਹੀ ਰਹੂਗਾ।
ਉਹ ਦੱਸ, ਸਹੀ ਗੱਲ ਇਹੀ ਰਹਿਣਾ। ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ, ਸਾਡੇ ਚੈਨਲ ਨੂੰ YouTube ਨੂੰ ਕਰ ਲਿਓ ਸਬਸਕ੍ਰਾਈਬ, ਤੇ ਬਾਈ ਧੰਨਵਾਦ।
ਧੰਨਵਾਦ ਬਾਈ ਤੇਰਾ।